ਪਹਿਲਾਂ ਮੈਂ ਸਾਰੀ ਕੌਮ ਨੂੰ ਤੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਵਿੱਚ ਮੰਨਦੇ ਹੈ, ਉਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਸਾਰੇ ਪਾਸੇ ਜਿੱਥੇ ਵੀ ਸਿੱਖ ਤੇ ਗੁਰੂ ਦੇ ਮੰਨਣ ਵਾਲੇ ਹਿਊਮਨ ਰਾਈਟਸ, ਮਨੁੱਖੀ ਅਧਿਕਾਰਾਂ 'ਚ ਮੰਨਦੇ ਹੈ, ਉਹਨਾਂ ਨੇ ਸਾਰੇ ਪਾਸੇ ਗੱਤਕਾ ਦਿਵਸ ਮਨਾਇਆ। ਇਹ ਕਿਉਂ ਅਸੀਂ ਗੱਤਕਾ ਦਿਵਸ ਮਨਾਉਂਦੇ ਹਾਂ? ਪਹਿਲਾਂ ਤਾਂ ਐਂ ਹੈ ਕਿ ਕੱਟੜਵਾਦ ਹਿੰਦੂਤਵਾ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀਗਾ ਕਿ 21 ਜੂਨ ਨੂੰ ਸਾਰੇ ਪਾਸੇ ਯੋਗਾ ਦਿਵਸ ਅਸੀਂ ਮਨਾਵਾਂਗੇ। ਠੀਕ ਹੈ, ਅਸੀਂ ਸਾਰਿਆਂ ਦਾ ਆਦਰ ਕਰਦੇ ਹਾਂ, ਪਰ ਸਾਹ ਚੜ੍ਹਾਉਣੇ, ਇਸ ਤਰ੍ਹਾਂ ਪਹਾੜਾਂ ਦੇ ਉੱਤੇ ਚੜ੍ਹ ਜਾਣਾ, ਉੱਥੇ ਰਿਸ਼ੀ ਮੁਸ਼ੀ ਬਣ ਜਾਣਾ, ਇਹ ਸਾਡੇ ਧਰਮ ਦੇ ਵਿੱਚ ਨਹੀਂ ਹੈ। ਦੂਜੀ ਚੀਜ਼ ਹੈ ਕਿ ਦੂਜੀ ਪਾਤਸ਼ਾਹੀ ਗੁਰੂ ਅੰਗਦ ਸਾਹਿਬ ਨੇ ਅਖਾੜੇ ਸ਼ੁਰੂ ਕੀਤੇ ਸੀਗੇ, ਘੋਲ ਕਰਾਉਂਦੇ ਸੀਗੇ। ਕਿਉਂ ਕਰਾਉਂਦੇ ਸੀਗੇ? ਕਿਸੇ ਸੰਤ ਮਹਾਤਮਾ ਨੂੰ, ਰੱਬ ਦੇ ਬੰਦਿਆਂ ਨੂੰ ਅਖਾੜੇ ਤਾਂ ਤੁਸੀਂ ਸਮਝੋਗੇ ਨਹੀਂ ਬਣਾਉਣੇ ਚਾਹੀਦੇ, ਪਰ ਦੂਸਰੀ ਪਾਤਸ਼ਾਹੀ ਨੇ ਸਮਝਿਆ ਸੀ ਕਿ ਜਿਹੜਾ ਜਨਮ ਸਿੱਖੀ ਤੇ ਸਿੱਖ ਧਰਮ ਤੇ ਸਿੱਖ ਕੌਮ ਨੂੰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਨੇ ਦਿੱਤਾ ਹੈ, ਉਹ ਅਜੇ ਜ਼ਿਆਦਾ ਚਿਰ ਨਹੀਂ ਚੱਲਿਆ। ਤੇ ਜੇ ਸਾਡੇ ਸਿੱਖਾਂ ਦੇ ਵਿੱਚ ਜਿਸਮ ਦੀ ਤਾਕਤ ਨਹੀਂ ਹੋਊਗੀ ਤੇ ਉਹ ਆਪਣੇ ਧਰਮ ਦੀ ਰੱਖਿਆ ਤੇ ਆਪਣੀ ਕੌਮ ਦੀ ਰੱਖਿਆ ਨਹੀਂ ਕਰ ਸਕਣਗੇ। ਇਸ ਕਰਕੇ ਦੂਜੀ ਪਾਤਸ਼ਾਹੀ ਨੇ ਇਹ ਅਖਾੜੇ ਦੀ ਰਸਮ ਸ਼ੁਰੂ ਕੀਤੀ। ਫਿਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੁਗਲ ਦੇ ਵਕਤ ਦੇ ਵਿੱਚ ਜਦੋਂ ਗੈਰ ਮੁਸਲਮਾਨ ਕੋਈ ਕਿਰਪਾਨ ਨਹੀਂ ਸੀ ਚੱਕ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਕੋਈ ਸਿਰ ਦੇ ਉੱਤੇ ਤਾਜ ਨਹੀਂ ਸੀ ਪਹਿਨ ਸਕਦਾ, ਕੋਈ ਬਾਜ ਰੱਖ ਕੇ ਸ਼ਿਕਾਰ ਨਹੀਂ ਸੀ ਖੇਡ ਸਕਦਾ। ਇਹ ਸਾਰੀਆਂ ਤਾਕਤ ਦੀਆਂ ਚੀਜ਼ਾਂ ਮਰਦਾਂ ਦੀਆਂ ਬੀਬੀਆਂ ਦੇ ਲਈ ਵੀ, ਕਿਉਂ ਕਰਕੇ ਸਿੱਖ ਧਰਮ ਦੇ ਵਿੱਚ ਬੀਬੀਆਂ ਤੇ ਮਰਦ ਬਰਾਬਰ ਨੇ, ਇਹ ਸਾਰਾ ਕੁਝ ਸਾਨੂੰ ਦੇ ਦਿੱਤਾ। ਇਸ ਕਰਕੇ ਆਪਣੇ ਵਿੱਚ ਜਿਸਮੀ ਤਾਕਤ ਵੀ ਹੋਣੀ ਚਾਹੀਦੀ ਹੈ। ਇਸ ਕਰਕੇ ਜਦੋਂ ਮੈਂ ਬਾਹਰ ਲੋਕਾਂ ਦੇ ਵਿੱਚ ਜਾਂਦਾ, ਮੈਂ ਦੇਖਦਾ ਕਿ ਜਿਹਦੇ ਡੋਲੇ ਚੰਗੇ ਤਕੜੇ ਹੈਗੇ ਹੈ, ਮੈਂ ਫੋਟੋਆਂ ਖਿਚਾ ਕੇ ਤੁਹਾਡੀ ਨੈੱਟ ਦੇ ਉੱਤੇ ਪਾ ਦਿੰਦਾ ਕਿ ਸਾਰੇ ਅਸੀਂ ਉਤਸ਼ਾਹਤ ਹੋਈਏ ਕਿ ਸਾਡਾ ਜਿਸਮ ਤਕੜਾ ਰਹੇ। ਇਹ ਜਿਸਮ ਕਿਸੇ ਨੂੰ ਮਾਰਨ ਦੇ ਲਈ ਨਹੀਂ ਹੈ, ਕਿਸੇ ਨੂੰ ਲੁੱਟਣ ਦੇ ਲਈ ਨਹੀਂ ਹੈ। ਇਹ ਆਪਣੇ ਸਵਾਈਮਾਨ ਨੂੰ, ਆਪਣੀ ਇੱਜ਼ਤ ਨੂੰ, ਆਪਣੇ ਧਰਮ ਨੂੰ, ਆਪਣੀ ਕੌਮ ਨੂੰ ਰੱਖਿਆ ਦੇ ਲਈ ਜ਼ਰੂਰੀ ਹੈ ਕਿ ਸਾਡਾ ਜਿਸਮ ਤਕੜਾ ਤੇ ਵਧੀਆ ਹੋਵੇ। ਅੱਜ ਫੇਰ ਜਿਵੇਂ 1984 ਦੇ ਵਿੱਚ ਬਲੂ ਸਟਾਰ ਹੋਇਆ ਸੀਗਾ, ਟੈਂਕ ਤੋਪ ਇੰਦਰਾ ਗਾਂਧੀ ਤੇ ਕਾਂਗਰਸ ਪਾਰਟੀ ਤੇ ਸੈਂਟਰ ਦੀ ਸਰਕਾਰ ਨੇ ਦਰਬਾਰ ਸਾਹਿਬ ਦੇ ਵਿੱਚ ਲੈ ਗਏ ਸੀਗੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਹੋ ਜਿਹੀ ਰੱਖਿਆ ਦਰਬਾਰ ਸਾਹਿਬ ਦੀ ਕੀਤੀ ਕਿ 72 ਘੰਟੇ ਟੈਂਕ ਤੋਪਾਂ ਇੰਡੀਆ ਦੀਆਂ ਦਰਬਾਰ ਸਾਹਿਬ ਦੇ ਵਿੱਚ ਨਹੀਂ ਵੜਨ ਦਿੱਤੀਆਂ। ਪਰ ਅੰਤ ਦੇ ਵਿੱਚ ਸੰਤਾਂ ਨੇ ਦਮ ਨਹੀਂ ਛੱਡਿਆ ਤੇ ਅੰਤ ਦੇ ਵਿੱਚ ਜਿੱਥੇ ਦੋ ਨਿਸ਼ਾਨ ਸਾਹਿਬ ਹੈਗੇ ਹੈ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਵਿਚਾਲੇ, ਉੱਥੇ ਜਾ ਕੇ ਉਹਨਾਂ ਨੇ ਸ਼ਹੀਦੀ ਪਾਈ। ਅੱਜ ਵੀ ਉਹੋ ਜਿਹਾ ਸਮਾਂ ਆਇਆ ਹੋਇਆ। 6 ਤਰੀਕ ਨੂੰ ਆਪਾਂ ਘੱਲੂਘਾਰਾ ਦਿਵਸ ਮਨਾਇਆ ਸੀ, ਉੱਥੇ ਵੀ ਮੈਂ ਬੋਲਿਆ ਸੀਗਾ। ਤੇ 15 ਤਰੀਕ ਨੂੰ ਆਪਾਂ ਅਵਤਾਰ ਸਿੰਘ ਖੰਡੇ ਦਾ ਪਹਿਲੀ ਬਰਸੀ ਮਨਾਈ ਸੀ, ਜਿਸ ਨੂੰ ਹਿੰਦੂਤਵਾ ਇੰਡੀਆ ਦੀਆਂ ਖੁਫੀਆ ਏਜੰਸੀਆਂ ਨੇ ਇੱਕ ਜ਼ਹਿਰ ਜਿਹੜਾ ਰੂਸ ਦੀ ਇੰਟੈਲੀਜੈਂਸ ਕੋਲੇ ਹੁੰਦਾ ਹੈ, ਪੋਲੀਨੀਅਮ, ਉਹ ਦੇ ਕੇ ਬਰਮਿੰਘਮ ਦੇ ਵਿੱਚ ਉਹਦੀ ਸ਼ਹਾਦਤ ਕਰਵਾਈ। ਉੱਦਣ ਵੀ ਮੈਂ ਅਕਾਲ ਤਖਤ ਸਾਹਿਬ ਸੰਗਤ ਦੇ ਕੋਲੇ ਮੈਂ ਬੋਲਿਆ, ਦੱਸਿਆ ਕਿ ਇਹ ਮੁਸ਼ਕਲਾਤ ਦੇ ਦਿਨਾਂ ਦੇ ਵਿੱਚੋਂ ਕੌਮ ਗੁਜ਼ਰੀ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਬੇਸ਼ੱਕ SGPC ਦੀਆਂ ਇਲੈਕਸ਼ਨਾਂ 14 ਸਾਲ ਤੋਂ ਨਹੀਂ ਹੋਈਆਂ, ਸਾਡੀ ਜਮਹੂਰੀਅਤ ਖਤਮ ਕਰ ਦਿੱਤੀ ਹੈ ਹਿੰਦੂਤਵ ਤੇ ਨਰਿੰਦਰ ਮੋਦੀ ਨੇ, ਪਰ ਤਾਂ ਵੀ SGPC ਨੇ ਵੀ ਗੱਤਕਾ ਦਿਵਸ ਬੜੇ ਚਾਅ ਦੇ ਨਾਲ ਤੇ ਅੱਛੀ ਤਰ੍ਹਾਂ ਇਸ ਨੂੰ ਮਨਾਇਆ। ਹੁਣ ਗੱਲ ਇੱਥੇ ਆਉਂਦੀ ਹੈ ਕਿ ਜੇ ਅਵਤਾਰ ਸਿੰਘ ਖੰਡੇ ਨੂੰ, ਜਿਹੜਾ ਇੱਕ ਵਧੀਆ ਸਿੱਖ ਸੀਗਾ, ਸਿੱਖਾਂ ਦਾ ਪ੍ਰਚਾਰਕ ਸੀਗਾ ਵਲਾਇਤ ਦੇ ਵਿੱਚ, ਉਸ ਨੂੰ ਇਸ ਤਰ੍ਹਾਂ ਸ਼ਹੀਦ ਕਰ ਦੇਣਾ ਤੇ ਇੱਕ ਪਾਲਿਸੀ ਨਰਿੰਦਰ ਮੋਦੀ ਤੇ ਉਹਦੀ ਸਰਕਾਰ ਨੇ ਬਣਾ ਲੈਣੀ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਉਹ ਬੇਸ਼ੱਕ ਹਿੰਦੁਸਤਾਨ ਦੇ ਵਿੱਚ ਹੋਣ, ਬੇਸ਼ੱਕ ਦੂਸਰੇ ਮੁਲਕਾਂ ਦੇ ਵਿੱਚ ਹੋਣ, ਉਹਨਾਂ ਨੂੰ ਇੰਡੀਆ ਦੀਆਂ ਜਾਸੂਸੀ ਏਜੰਸੀਆਂ ਖਤਮ ਕਰ ਦੇਣਗੀਆਂ। ਇਸੇ ਤਰ੍ਹਾਂ ਫਿਰ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ। ਫਿਰ ਕੈਨੇਡਾ ਦੀ ਪਾਰਲੀਮੈਂਟ ਦੀ ਬੜੀ ਬਹਾਦਰੀ ਹੈ, 2 ਦਿਨ ਹੋਏ ਹੈ, ਉਹਨਾਂ ਦੇ ਸਪੀਕਰ ਨੇ ਸਾਰੀ ਪਾਰਲੀਮੈਂਟ ਦੇ ਮੈਂਬਰਾਂ ਨੂੰ ਖੜਾ ਕਰਕੇ 2 ਮਿੰਟ ਚੁੱਪ ਕਰਵਾਈ ਕਿ ਸਾਨੂੰ ਬਹੁਤ ਗਮ ਹੈ ਕਿ ਸਾਡੇ ਦੇਸ਼ ਦੇ ਵਿੱਚ ਬਾਹਰ ਦਾ ਮੁਲਕ, ਇੰਡੀਆ ਦੀਆਂ ਏਜੰਸੀਆਂ ਆ ਕੇ ਸਾਡੇ ਨਿੱਜਰ ਸਾਹਿਬ ਨੂੰ ਜਾਨੋਂ ਮਾਰ ਦੇਣ। ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਤੇ ਰੋਡੇ ਨੂੰ ਮਾਰਤਾ। ਆਪਣੇ ਮੁਲਕ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦਿਖਾ ਕੇ ਮਾਰਤਾ। ਮੈਂ ਤਾਂ ਪਹਿਲੇ ਦਿਨ ਕਹਿ ਰਿਹਾ ਸੀਗਾ, ਪਰ ਲੋਕੀ ਕਹਿੰਦੇ ਸੀ ਨਹੀਂ, ਇਹ ਤਾਂ ਐਕਸੀਡੈਂਟ ਹੋਇਆ। ਮੈਂ ਪਰ ਸਬੂਤ ਦੇਤਾ ਕਿ ਇਹ ਤਾਂ ਸਰਕਾਰ ਨੇ ਇਸ ਨੂੰ ਸ਼ਹੀਦ ਕੀਤਾ। ਫਿਰ ਮੂਸੇਵਾਲਾ ਸਾਹਿਬ ਨੂੰ ਪੰਜਾਬ ਦੇ ਵਿੱਚ ਸ਼ਹੀਦ ਕਰ ਦਿੱਤਾ। ਤੋ ਇਸ ਤਰ੍ਹਾਂ ਜਿਹੜੀ ਪਾਲਿਸੀ ਬਣੀ ਹੋਈ ਹੈ ਤੇ ਅਮਰੀਕਾ ਦੇ ਵਿੱਚ ਇਹ ਪਾਲਿਸੀ ਫੇਲ ਹੋ ਗਈ, ਕਿਉਂ ਕਰਕੇ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਹੈ ਉਹ ਬਹੁਤ ਤਕੜੀ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇੰਡੀਆ ਦੇ ਹੁਕਮਰਾਨ ਮੋਦੀ, ਸ਼ਾਹ Jai Shankar, Goyal, defence minister Rajnath Singh, raw ਦਾ ਮੁਖੀ, ਰਾਅ ਦਾ ਸਾਬਕਾ ਮੁਖੀ, ਇਹਨਾਂ ਨੇ ਪਾਲਿਸੀ ਬਣਾਈ ਹੈ ਕਿ ਹੁਣ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਤੇ ਬਾਹਰ ਨੱਠ ਜਾਣਗੇ ਮੁਲਕਾਂ ਦੇ ਵਿੱਚ, ਅਸੀਂ ਹੁਣ ਉਹਨਾਂ ਦੇ ਪਿੱਛੇ ਕਾਗਜ਼ ਕੂਗਤ ਨਹੀਂ ਭੇਜਣੇ ਕਿ ਇਹਨਾਂ ਦੇ ਉੱਤੇ ਐਕਸ਼ਨ ਲਓ। ਹੁਣ ਹਿੰਦੂਤਵਾ ਨੇ ਇੰਡੀਆ ਨੂੰ ਇੰਨਾ ਤਕੜਾ ਕਰਤਾ ਹੈ ਕਿ ਜਿੱਥੇ ਵੀ ਇਹੋ ਜਿਹੇ ਸਿੱਖ ਜਾ ਕੇ ਵਸਣਗੇ, ਉੱਥੇ ਜਾ ਕੇ ਉਹਨਾਂ ਨੂੰ ਇੰਡੀਆ ਦਾ ਰਾਅ ਤੇ ਦੂਸਰੀਆਂ ਏਜੰਸੀਆਂ ਜਾ ਕੇ ਬਦਮਾਸ਼ਾਂ ਨੂੰ ਇਕੱਠਾ ਕਰਕੇ, ਗੈਂਗਸਟਰਸ ਨੂੰ ਇਕੱਠਾ ਕਰਕੇ ਉਹਨਾਂ ਤੋਂ ਇਹਨਾਂ ਦੀ ਹੱਤਿਆ ਕਰ ਦੇਣਗੇ, ਜਾਨੋਂ ਮਾਰ ਦੇਣਗੇ। ਸੋ ਮੈਂ ਕੌਮ ਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਆਪਾਂ ਨੇ ਸਾਰਿਆਂ ਨੇ ਬਹੁਤ ਅੱਛੀ ਤਰ੍ਹਾਂ ਆਪਣਾ ਦਿਨ ਮਨਾਇਆ ਗੱਤਕਾ ਦਿਵਸ, ਇਸ ਤਰ੍ਹਾਂ ਆਪਾਂ ਇਕੱਠੇ ਹੋਈਏ ਤੇ ਆਪਾਂ ਇੱਕ ਇਹੋ ਜਿਹੀ ਸੋਚ ਬਣਾ ਕੇ ਛੱਡੀਏ ਕਿ ਅਸੀਂ ਦੁਸ਼ਮਣ ਤੋਂ ਇੱਕ ਇੱਕ ਕਰਕੇ ਨਹੀਂ ਮਰਨਾ, ਅਸੀਂ ਸਾਰੇ ਇੱਕ ਹੈ। ਤੇ ਜੇ ਸਾਨੂੰ ਮਾਰਨਾ ਤਾਂ ਸਾਨੂੰ ਸਿੱਧਾ ਤੁਸੀਂ ਆਰਡਰ ਦਿਓ ਕਿ ਹਿੰਦੂਤਵ ਦਾ ਹੁਕਮ ਹੈ ਕਿ ਅਸੀਂ ਸਿੱਖ ਦਾ ਨਾਂ ਨਿਸ਼ਾਨ ਨਹੀਂ ਰਹਿਣ ਦੇਣਾ, ਤੇ ਫਿਰ ਤੁਸੀਂ ਚੇਤਾ ਕਰਿਓ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਕਿਉਂ ਕਰਕੇ ਮੁਗਲ ਹਕੂਮਤ ਵੇਲੇ ਵੀ ਇਹੋ ਜਿਹੀ ਸਥਿਤੀ ਬਣ ਗਈ ਸੀ। ਪਰ ਤੁਹਾਨੂੰ ਪਤਾ ਹੈ ਕਿ ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਕਿਵੇਂ ਇੱਕ ਚੌਂਕੀ ਜੀਟੀ ਰੋਡ ਤਰਨ ਤਾਰਨ ਕੋਲੇ ਲਾਤੀ ਸੀ ਤੇ ਇਹ ਦੱਸਤਾ ਸੀ ਮੁਗਲ ਹਕੂਮਤ ਨੂੰ ਕਿ ਅਸੀਂ ਜਿਉਂਦੇ ਹਾਂ, ਸਾਨੂੰ ਕੋਈ ਖਤਮ ਨਹੀਂ ਕੀਤਾ। ਤੇ ਅੰਤ ਦੇ ਵਿੱਚ ਜਿਹੜੀ ਲੜਾਈ ਸਿੱਖਾਂ ਦੀ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਹੋਈ, ਉਹ ਹੋਈ ਸੀ ਕੁੱਪ ਦੇ ਵਿੱਚ। ਫਿਰ ਦੂਜੀ ਲੜਾਈ ਕੁਤਬੇ 'ਚ ਹੋਈ, ਉੱਥੇ ਵੀ ਸਿੱਖਾਂ ਦਾ ਹੱਥ ਭਾਰੀ ਰਿਹਾ। ਫਿਰ ਅਖੀਰਲੀ ਲੜਾਈ ਅਫਗਾਨਾਂ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਗਹਿਲਾਂ ਵਿੱਚ ਹੋਈ, ਜਿਹੜਾ ਹੁਣ ਬਰਨਾਲੇ ਦੇ ਵਿੱਚ ਇੱਕ ਪਿੰਡ ਹੈਗਾ, ਉੱਥੇ ਵੀ ਯਾਦਗਾਰ ਸ਼ਹੀਦਾਂ ਦੀ ਬਣੀ ਹੋਈ ਹੈ। ਤਾਂ ਮੇਰਾ ਮਤਲਬ ਹੈ ਸਿੱਖਾਂ ਨੂੰ ਮੋਦੀ ਜਾਂ ਹਿੰਦੂਤਵਾ, ਜਿਵੇਂ ਰਾਜੀਵ ਗਾਂਧੀ ਨੇ ਸਿੱਖਾਂ ਦਾ ਕਤਲੇਆਮ, ਇਹਨਾਂ ਦੀ ਜੈਨੋਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਦੇ ਤੋਂ ਨਹੀਂ ਹੋਈ। ਇਸੇ ਤਰ੍ਹਾਂ ਜੇ ਆਪਾਂ ਇੱਕ ਹੋ ਕੇ ਅਮਨ ਪਸੰਦ ਤਰੀਕੇ ਦੇ ਨਾਲ ਰਹਿ ਕੇ, ਗੱਲਾਂ ਕਰਕੇ, ਲਿਖ ਕੇ, ਲੋਕਾਂ ਨੂੰ ਦੱਸ ਕੇ ਕਿ ਅਸੀਂ ਬਿਲਕੁਲ ਇਹੋ ਜਿਹੇ ਲੋਕ ਨਹੀਂ ਹੈ ਕਿ ਜੇ ਸਾਡੀ ਸਟੇਟ, ਸਾਡਾ ਮੁਲਕ ਨਹੀਂ ਹੈ ਤੇ ਸਾਡੇ ਉੱਤੇ ਇਸ ਤਰ੍ਹਾਂ ਦੇ ਹਮਲੇ ਹਿੰਦੂਤਵਾ ਤੇ RSS ਤੇ BJP ਤੇ ਨਰਿੰਦਰ ਮੋਦੀ ਕਰਨਗੇ।